ਲੋੜ ਤੁਸੀਂ ਆਏ ਹੋ ਇਹ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕੱਲ ਨਹੀਂ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਆ ਸਭ ਅਸੀਂ ਸਾਰੇ ਕਰਦੇ ਰਹਿਵਾਂਗੇ ਹੌਲੀ ਹੌਲੀ ਕੋਵਰ ਪੰਜਾਬ ਤੁਸੀਂ ਕਿਹ ਕਿਹ ਨਾਲ ਇਹ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਦਾ ਮਨ ਬਣਾਇਆ ਤਾਂ ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ ਇਹ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਜੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗੀ ਮੈਂ ਤਾਂ ਅਜ ਤੱਕ ਇਹ ਯਾਦ ਹੈ ਸੱਜਣ ਜਲੰਧਰ ਮੇਲੇ ਦੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮੈਂ ਖੁੱਤੀ ਰਹਿੰਦੇ ਆ ਉਹ ਵੀ ਠੀਕ ਆ ਅਕੂਨ ਹੀ ਯਾਰੀ ਲਈ ਹਾਂ ਜੀ ਤਾਂ ਲੱਗੀ ਰਹਿੰਦਾ ਇਹ ਤਾਂ ਪੁੱਪਾ ਜੀ ਤੇ ਜਦੋਂ ਦਾ ਗੌਣ ਲੰਘਣਾ ਤੋਂ ਲੱਗਾ ਪਹਿਲਾਂ মিডিਆ ਵੀ ਸੁਣਦਾ ਹੁੰਦਾ ਹੁਣ ਪਤਾ ਲੱਗਿਆ ਗੌਣ ਤੋਂ ਪਹਿਲਾਂ ਦੇ ਮੀਡੀਆ ਵੀ ਜੀ ਵਾਲੇ ਪਾਸੇ ਤਾਂ ਗੌਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ ਮੀਡੀਆ ਵੀ ਜਲਦੀ ਹੈ ਜੀ ਹਾਈਲਾਈਟ ਹੋਏਗਾ ਨਹੀਂ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿਛੇ ਵਾਲਾ ਜੀ ਹਰ ਬੰਦੇ ਜੀ ਚੈੱਕ ਲੱਗੇ ਰਹੇ ਤੁਸੀਂ ਇਹਾ ਪੰਜਾਬ ਵਾਲੇ ਹੋ ਆਪਕੇ ਮੋਸਤ ਧੰਨਵਾਦ ਹੋਰ ਅੰਦਰ ਕਵਰ ਸੈਟ ਵੀ ਮੈਂ ਪਹਿਲਾਂ ਤੋਂ ਲੱਗੀ ਹੋਈ ਆ ਮਾਨ ਸਾਹਿਬ ਦਾ ਲੋਡ ਤੁਸੀਂ ਆਇਓ ਨਹੀਂ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕਹਿੰਦਾ ਵੀ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਤੁਸੀਂ ਅਸੀਂ ਸਾਰੇ ਕਰਦੇ ਰਹਿਾਂਗੇ ਹੌਲੀ ਹੌਲੀ ਪੂਰਾ ਪੰਜਾਬ ਤੁਸੀਂ ਕੀ ਖਲਾ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਤਰ੍ਹਾਂ ਦਾ ਮਨ ਬਣਾਇਆ ਤਾਂ ਕਿਸ ਤਰ੍ਹਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗੀ ਮੈਂ ਤਾਂ ਅਜੇ ਤਾਂ ਇਹ ਯੋ ਕਿ ਸੱਜਣ ਜਿਲੰਧਰ ਮੇਰੇ ਜੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮੈਂ ਖੁੱਤੀ ਰਹਿੰਦੇ ਆ ਕਿ ਉਹ ਕੀ ਠੀਕ ਆ ਅਕੂਨ ਜੀ ਜਾਰੀ ਰਹੇ ਹਨ ਲੱਗੀ ਰਹੀ ਇਹ ਤਾਂ ਫੁੱਪਾ ਜੀ ਤੇ ਜਦੋਂ ਦਾ ਗੌਲ ਲੱਗਣਾ ਤੋਂ ਲੱਗਾ ਪਹਿਲਾਂ ਮੀਡੀਆ ਵੀ ਸੁਣਦਾ ਤਾਂ ਪਤਾ ਲੱਗਿਆ ਮੈਨੂੰ ਗੌਲ ਤੋਂ ਪਹਿਲਾਂ ਦੇ ਮੀਡੀਆ ਵੀ ਜੇ ਵਾਲੇ ਪਾਸੇ ਤਾਂ ਗੌਲ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ ਮੀਡੀਆ ਵੀ ਜਲਦੀ ਹੈ ਜੀ ਹਾਈਲਾਈਟ ਹੋਏਗਾ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿੱਛੇ ਵਾਲਾ ਜੀ ਮੈਂ ਤਾਂ ਪਰਦੇ ਜਿਹਾ ਚੇਕ ਲੱਗੇ ਰਹੇ ਨੇ ਯਾ ਪੰਜਾਬ ਵਾਲੇ ਆ ਪਾਪਾ ਕੇ ਮੋਸਮ ਧੰਨਵਾਦ ਬਹੁਤ ਸ਼ੁਕਰੀਆ ਉਨਾ ਪਹਿਲਾਂ ਤੋਂ ਲੱਗੇ ਹੋਈਆਂ ਮਾਨ ਸਾਹਿਬ ਦਾ ਲੋਕ ਤੁਸੀਂ ਆਏ ਹੋ ਇਹ ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਕੱਲ ਨਹੀਂ ਸਾਰੇ ਲੱਗੇ ਹੋਏ ਆ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਹਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਾਹਿਬ ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ ਕੋਰਪਾ ਪੰਜਾਬ ਤੋਂ ਤੁਸੀਂ ਕਿਹ ਕਿਹ ਨਾਲ ਨਹੀਂ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹਾਂ ਪਹੁੰਚੇ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਦਾ ਮਨ ਬਣਾਇਆ ਦਾ ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਕੀ ਸੇਵਾ ਵੈਸੇ ਤਾਂ ਗੁਪਤਦਾਨ ਹੁੰਦਾ ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ ਮੈਂ ਤਾਂ ਅਜੇ ਤਾਂ ਇਹ ਯਾਦ ਹੈ ਸੱਜਣ ਜਲੰਧਰ ਮੇਲੇ ਦੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮਹਿਦਤੀ ਰਹਿੰਦੇ ਆ ਉਹ ਵੀ ਠੀਕ ਆ ਅਕੂਨ ਹੀ ਯਾਰੀ ਲਈ ਆ ਨਹੀਂ ਲੱਗੀ ਰਹੀ ਇਹ ਤਾਂ ਪੁੱਪਾ ਹੀ ਤੇ ਜਦੋਂ ਦਾ ਗੌਲ ਲੰਘਣਾ ਤੋਂ ਲੱਗਾ ਪਹਿਲਾ ਮੀਡੀਆ ਪਿਸ ਹੁੰਦਾ ਹੈ ਮੂੰਹ ਪਤਾ ਲੱਗਿਆ ਮੈਨੂੰ ਗੌਰ ਤੋਂ ਪਹਿਲਾਂ ਦੇ মিডিਆ ਵੀ ਸੀ ਵਾਲੇ ਪਾਸੇ ਤਾਂ ਗਾਉਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ মিডিਆ ਵੀ ਜਲਦੀ ਹੈ ਜੀ ਹਾਈਲਾਈਟ ਹੋਏਗਾ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿੱਛੇ ਵਾਲਾ ਜੀ ਮੈਂ ਤਾਂ ਪਰਦੇ ਦੇ ਚਿਹਰੇ ਲੱਗੇ ਰਹੇ ਹੁੰਦੇ ਹਾਂ ਯਾਨੀ ਪੰਜਾਬ ਵਾਲੇ ਹੁੰਦੇ ਆ ਬਹੁਤ ਧੰਨਵਾਦ ਅੰਦਰ ਕਵਰ ਸੈਟ ਵੀ ਮੈਂ ਪਹਿਲਾਂ ਤੋਂ ਲੱਗੀ ਹੋਈ ਆ ਮਾਨਸ